ਪੰਜਾਬ ਤੋਂ 7 ਰਾਜ ਸਭਾ ਮੈਂਬਰ ਜੋ ਸੱਤੇ ਹੀ aam aadmi party ਦੇ ਨਾਲ ਤਾਲੁਕ ਰੱਖਦੇ ਨੇ, ਉਹ ਜੋ ਭਾਰਤ ਸਰਕਾਰ ਵੱਲੋਂ ਅਖਤਿਆਰੀ ਫੰਡ ਕੋਟਾ ਦਿੱਤਾ ਜਾਂਦਾ ਹੈ, ਉਹ ਖਰਚਣ ਦੇ ਵਿੱਚ ਜਿਹੜੇ ਨੇ ਫੇਲ ਸਾਬਤ ਹੋਏ ਨੇ। ਇੱਕ ਰਾਜ ਸਭਾ ਐਮਪੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਜ਼ਰੂਰ ਆਪਣੇ ਹਲਕੇ ਦੇ ਵਿੱਚ ਜਾਂ ਜਿੱਥੇ ਜਿੱਥੇ ਲੋੜ ਮਹਿਸੂਸ ਹੋਈ ਆ, ਉਹਨਾਂ ਨੇ ਫੰਡ ਖਰਚਿਆ। ਬਾਕੀ aam aadmi party ਦੇ ਜਿਹੜੇ ਐਮਪੀ ਨੇ ਰਾਜ ਸਭਾ ਮੈਂਬਰ 6, ਉਹ ਫਾਡੀ ਰਹੇ ਨੇ। ਸਿਰਫ ਬਾਬਾ ਬਲਬੀਰ ਸਿੰਘ ਸੀਚੇਵਾਲ ਜਿਹੜਾ ਵਾ, ਉਹਨਾਂ ਨੇ ਫੰਡ ਖਰਚਣ ਦੇ ਵਿੱਚ ਬਾਕੀਆਂ ਨੂੰ ਪਛਾੜ ਦਿੱਤਾ। ਹਾਲਾਂਕਿ ਬਾਕੀ ਤਾਂ ਬਹੁਤ ਪੜ੍ਹੇ ਲਿਖੇ ਨੇ, Baba Seechewal ਉਹਨਾਂ ਕੋਲ ਇੰਨੀ ਦੂਜਿਆਂ ਦੇ ਮੁਕਾਬਲੇ ਐਜੂਕੇਸ਼ਨ ਕੁਆਲੀਫਿਕੇਸ਼ਨ ਵੀ ਨਹੀਂ ਹੈ, ਨਾਲ ਅਮੀਰੀ ਪੱਖੋਂ ਵੀ ਦੂਜੇ ਜਿਹੜੇ ਐਮਪੀ ਕਰੋੜਾਂਪਤੀ ਅਰਬਾਂਪਤੀ ਆ, ਬਾਬੇ ਕੋਲ ਇੰਨਾ ਪੈਸਾ ਵੀ ਨਹੀਂ ਹੈ, ਲੇਕਿਨ ਫਿਰ ਵੀ ਉਹਨਾਂ ਨੇ ਜੋ ਆਪਣੀ ਹੈਸੀਅਤ ਮੁਤਾਬਕ, ਆਪਣੀ ਸੂਝ-ਬੂਝ ਦੇ ਮੁਤਾਬਕ ਪਿੰਡਾਂ ਦੇ ਵਿੱਚ ਪੈਸੇ ਖਰਚ ਕਰਕੇ ਬਾਕੀਆਂ ਨੂੰ ਪਛਾੜ ਦਿੱਤਾ ਹੈ। ਭਾਰਤ ਸਰਕਾਰ ਦੀ ਵੈਬਸਾਈਟ ਦੇ ਆਧਾਰਿਤ ਪੰਜਾਬੀ ਜਾਗਰਣ ਦੇ ਜਿਹੜੀ ਖਬਰ ਆ, ਪੇਜ ਨੰਬਰ 6 ਤੇ ਸੁਲਤਾਨਪੁਰ ਲੋਧੀ ਤੋਂ ਕੁਲਬੀਰ ਸਿੰਘ ਮਿੰਟੂ ਹੋਣਾਂ ਦੀ ਖਬਰ ਆ। ਉਹਨਾਂ ਦੇ ਖਬਰ ਦੇ ਵਿੱਚ ਜ਼ਿਕਰ ਕੀਤਾ ਕਿ aam aadmi party ਦੇ ਰਾਜ ਸਭਾ ਮੈਂਬਰਾਂ 'ਚ ਫੰਡ ਖਰਚਣ 'ਚ ਬਾਬਾ ਬਲਬੀਰ ਸਿੰਘ ਸੀਚੇਵਾਲ ਮੋਹਰੀ ਨੇ ਤੇ ਬਾਕੀ ਸਾਰੇ ਪਛੜ ਗਏ ਨੇ, ਚਾਹੇ ਉਹਦੇ 'ਚ ਲਵਲੀ ਯੂਨੀਵਰਸਿਟੀ ਦਾ ਅਰਬਾਂਪਤੀ ਮਾਲਕ ਹੋਵੇ, ਚਾਹੇ ਰਾਘਵ ਚੱਢਾ ਹੋਵੇ, ਚਾਹੇ ਸੰਦੀਪ ਪਾਠਕ ਹੋਵੇ ਤੇ ਚਾਹੇ ਕੋਈ ਹੋਰ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਕਈ ਤੇ aam aadmi party ਦੇ ਰਾਜ ਸਭਾ ਮੈਂਬਰ ਵੀਡੀਓ ਬਣਾ ਕੇ ਮੈਸੇਜਾਂ ਰਾਹੀਂ ਪੰਜਾਬੀਆਂ ਕੋਲ ਇਹ ਸੁਨੇਹੇ ਮੰਗਦੇ ਸੀ ਕਿ ਸੁਝਾਅ ਮੰਗਦੇ ਸੀ ਕਿ ਸਾਨੂੰ ਦੱਸਿਆ ਜਾਵੇ। ਉਹ ਸੁਝਾਅ ਮੰਗਣ ਵਾਲੇ, ਸੁਨੇਹੇ ਲੈਣ ਵਾਲੇ ਫੰਡ ਖਰਚਣ 'ਚ ਵੀ ਫਾਡੀ ਰਹੇ ਨੇ ਤੇ ਲੋਕ ਮੁੱਦੇ, ਖਾਸ ਕਰਕੇ ਪੰਜਾਬ ਦੇ ਲੋਕ ਮੁੱਦੇ ਉਠਾਉਣ ਦੇ ਵਿੱਚ ਵੀ ਫਾਡੀ ਰਹੇ ਨੇ। ਖਬਰ ਸਾਹਮਣੇ ਹੈ ਕਿ ਪੰਜਾਬ ਦੇ ਰਾਜ ਸਭਾ ਮੈਂਬਰਾਂ ਨੇ ਆਪਣੇ ਅਖਤਿਆਰੀ ਫੰਡਾਂ ਨੂੰ ਅਜੇ ਤੱਕ ਹਵਾ ਵੀ ਨਹੀਂ ਲੱਗਣ ਦਿੱਤੀ। ਪੈਸੇ ਨਾ ਖਰਚਣ ਵਾਲੇ ਰਾਜ ਸਭਾ ਮੈਂਬਰਾਂ ਦਾ ਵਾਹ ਵਾਸਤਾ ਪੰਜਾਬ ਦੇ ਨਾਲ ਵੀ ਨਹੀਂ ਰਿਹਾ। ਇਸ ਬਾਰੇ ਕੇਂਦਰ ਸਰਕਾਰ ਦੀ ਵੈਬਸਾਈਟ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਰਾਜ ਸਭਾ ਮੈਂਬਰ ਬਾਬਾ ਬਲਬੀਰ ਸਿੰਘ ਸੀਚੇਵਾਲ ਨੇ ਆਪਣੀ ਬਾਕੀ ਸਾਥੀਆਂ ਨਾਲੋਂ ਸਭ ਤੋਂ ਵੱਧ ਅਖਤਿਆਰੀ ਫੰਡ ਖਰਚ ਕੇ ਪਹਿਲਾ ਸਥਾਨ ਹਾਸਲ ਕੀਤਾ, ਜਦਕਿ aam aadmi party ਦੇ ਬਾਕੀ ਰਾਜ ਸਭਾ ਮੈਂਬਰ ਉਹ ਫਾਡੀ ਰਹਿ ਗਏ ਨੇ। ਇੱਥੋਂ ਤੱਕ ਕਿ aam aadmi party ਦੇ ਨੌਜਵਾਨ ਚਿਹਰੇ ਰਾਘਵ ਚੱਢਾ ਵੀ ਫੰਡ ਖਰਚਣ ਦੇ ਪੱਖੋਂ ਕਾਫੀ ਫਾਡੀ ਰਿਹਾ। 6 ਰਾਜ ਸਭਾ ਮੈਂਬਰਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿਉਂਕਿ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਅਸਤੀਫਾ ਦੇ ਦਿੱਤਾ ਤੇ ਉਹਨਾਂ ਦੀ ਜਗ੍ਹਾ ਹੁਣ ਫਿਰ ਅਰਬਾਂਪਤੀ ਜਿਹੜੇ ਨੇ ਉਦਯੋਗਪਤੀ aam aadmi party ਨੇ ਭੇਜੇ ਨੇ, ਉਹ ਨੇ ਟਰਾਈਡੈਂਟ ਗਰੁੱਪ ਦੇ ਮਾਲਕ ਰਜਿੰਦਰ ਗੁਪਤਾ। ਇਸ ਕਰਕੇ ਸਿਰਫ 6 ਰਾਜ ਸਭਾ ਮੈਂਬਰਾਂ ਦਾ ਜ਼ਿਕਰ ਕੀਤਾ ਗਿਆ।
ਬਾਕੀ ਜਿਹੜੇ 6 ਰਾਜ ਸਭਾ ਮੈਂਬਰ ਨੇ, ਉਹਨਾਂ 2022 ਤੋਂ ਲੈ ਕੇ 2028 ਤੱਕ ਕਿਉਂਕਿ ਉਹ ਚੁਣੇ ਗਏ ਨੇ, ਉਹਨਾਂ ਨੂੰ ਹੁਣ ਤੱਕ ਜਿਹੜੇ ਪੰਜਾਬ ਦੇ ਰਾਜ ਸਭਾ ਮੈਂਬਰ ਨੇ ਉਹਨਾਂ ਨੂੰ 101 ਕਰੋੜ 11 ਲੱਖ ਰੁਪਏ ਦੇ ਫੰਡ ਮਿਲੇ ਨੇ ਐਮਪੀ ਲੈਡ ਫੰਡ ਦੇ ਵਿੱਚੋਂ, ਜਿਨ੍ਹਾਂ ਵਿੱਚੋਂ ਇਹਨਾਂ ਨੇ 6 ਜਾਣੇ ਨੇ ਸਿਰਫ 26 ਕਰੋੜ 95 ਲੱਖ ਰੁਪਏ ਦੀਆਂ ਗ੍ਰਾਂਟਾਂ ਖਰਚੀਆਂ ਨੇ। ਭਾਵ ਕਿ 74 ਕਰੋੜ ਰੁਪਏ ਦੀਆਂ ਗ੍ਰਾਂਟਾਂ ਹਾਲੇ ਤੱਕ ਇਹਨਾਂ 6 ਮੈਂਬਰਾਂ ਨੇ ਵੰਡੀਆਂ ਹੀ ਨਹੀਂ ਹਨ, ਜਿਹੜੀਆਂ ਕਿ 3 ਸਾਲਾਂ ਵਿੱਚ ਤਕਸੀਮ ਹੋ ਜਾਣੀਆਂ ਚਾਹੀਦੀਆਂ ਸੀ। ਰਾਜ ਸਭਾ ਮੈਂਬਰ ਰਾਘਵ ਚੱਢਾ ਦੇ ਅਖਤਿਆਰੀ ਫੰਡ ਜਿਹੜੇ ਨੇ ਉਹ ਕੋਈ 18 ਕਰੋੜ 82 ਲੱਖ ਰੁਪਏ ਸਨ। ਉਹਨਾਂ ਚੋਂ ਰਾਘਵ ਚੱਢਾ ਨੇ ਸਿਰਫ 3 ਸਾਲਾਂ ਵਿੱਚ 70,86,378 ਰੁਪਏ ਹੀ ਖਰਚ ਕੀਤੇ ਨੇ। ਰਾਜ ਸਭਾ ਮੈਂਬਰ ਅਗਰ ਬਾਬਾ ਬਲਬੀਰ ਸਿੰਘ ਸੀਚੇਵਾਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਕੁੱਲ 14 ਕਰੋੜ 72 ਲੱਖ ਰੁਪਏ ਦੇ ਅਖਤਿਆਰੀ ਫੰਡ ਮਿਲਿਆ ਸੀ। ਉਸ ਅਖਤਿਆਰੀ ਫੰਡ ਵਿੱਚੋਂ 9 ਕਰੋੜ 34 ਲੱਖ ਰੁਪਏ ਬਾਬਾ ਬਲਬੀਰ ਸਿੰਘ ਸੀਚੇਵਾਲ ਖਰਚ ਕਰ ਚੁੱਕੇ ਨੇ। ਇਵੇਂ ਹੀ ਫੰਡ ਨਾ ਖਰਚਣ ਵਾਲਿਆਂ ਵਿੱਚ ਰਾਜ ਸਭਾ ਮੈਂਬਰ ਡਾਕਟਰ ਸੰਦੀਪ ਪਾਠਕ ਦਾ ਵੀ ਨਾਂ ਆਉਂਦਾ। ਉਹਨਾਂ ਨੇ ਆਪਣੇ 18 ਕਰੋੜ 32 ਲੱਖ ਰੁਪਏ ਦੇ ਫੰਡਾਂ ਵਿੱਚੋਂ ਸਿਰਫ 2 ਕਰੋੜ 76 ਲੱਖ ਰੁਪਏ ਹੀ ਖਰਚ ਕੀਤੇ ਨੇ। ਇਸੇ ਤਰ੍ਹਾਂ ਅਗਰ ਲਵਲੀ ਯੂਨੀਵਰਸਿਟੀ ਦੇ ਮਾਲਕ ਜੋ ਉਹ ਵੀ ਅਰਬਾਂਪਤੀ ਨੇ, ਅਸ਼ੋਕ ਮਿੱਤਲ ਹੋਣਾ ਨੂੰ ਕਰੀਬ 17 ਕਰੋੜ 35 ਲੱਖ ਰੁਪਏ ਜਿਹੜੇ ਨੇ ਉਹ ਅਖਤਿਆਰੀ ਫੰਡ ਮਿਲਿਆ ਸੀ। ਉਹਨਾਂ ਵਿੱਚੋਂ ਉਹਨਾਂ ਨੇ 2 ਕਰੋੜ 35 ਲੱਖ ਰੁਪਏ ਖਰਚ ਕੀਤੇ ਨੇ। ਇਸੇ ਤਰ੍ਹਾਂ ਹੀ ਕ੍ਰਿਕਟ ਖਿਡਾਰੀ ਰਾਜ ਸਭਾ ਮੈਂਬਰ ਹਰਭਜਨ ਸਿੰਘ ਭੱਜੀ ਨੂੰ ਵੀ 17 ਕਰੋੜ 19 ਲੱਖ ਰੁਪਏ ਚੋਂ ਉਹਨਾਂ ਨੇ ਸਿਰਫ 5 ਕਰੋੜ 74 ਲੱਖ ਰੁਪਏ ਖਰਚ ਕੀਤੇ ਨੇ। ਅਗਰ ਵਿਕਰਮਜੀਤ ਸਿੰਘ ਸਾਹਨੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਆਪਣੇ ਫੰਡ ਜਿਹੜਾ ਮਿਲਿਆ ਉਹ ਕੋਈ 14 ਕਰੋੜ 71 ਲੱਖ ਆ। ਉਸ 14 ਕਰੋੜ 71 ਲੱਖ ਚੋਂ 5 ਕਰੋੜ 76 ਲੱਖ ਰੁਪਏ ਹੀ ਖਰਚ ਕੀਤੇ ਨੇ। ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਛੱਡ ਕੇ ਬਾਕੀ ਕਿਸੇ ਵੀ ਰਾਜ ਸਭਾ ਮੈਂਬਰ ਨੇ 50% ਫੰਡ ਉਹ ਤਕਸੀਮ ਨਹੀਂ ਕੀਤਾ। ਅਗਰ ਜਾਇਦਾਦ ਬਣਾਉਣ ਵਾਲਿਆਂ ਦੇ ਮਾਮਲੇ ਵਿੱਚ ਵੀ ਗੱਲ ਕੀਤੀ ਜਾਵੇ ਤਾਂ ਬਾਬਾ ਬਲਬੀਰ ਸਿੰਘ ਸੀਚੇਵਾਲ ਆਪਣੇ ਬਾਕੀ ਰਾਜ ਸਭਾ ਮੈਂਬਰ ਸਾਥੀਆਂ ਨਾਲੋਂ ਵੀ ਫਾਡੀ ਨੇ, ਜਦਕਿ ਉਹਨਾਂ ਦੇ ਬਾਕੀ 5 ਸਾਥੀ ਕਰੋੜਾਂਪਤੀ ਜਾਂ ਅਰਬਾਂਪਤੀ ਹਨ। ਬਾਬਾ ਬਲਬੀਰ ਸਿੰਘ ਸੀਚੇਵਾਲ ਦੀ ਜਾਇਦਾਦ ਲੱਖਾਂ ਵਿੱਚ ਹੀ ਆਉਂਦੀ ਨੇ। ਉਹਨਾਂ ਨੇ ਆਪਣੀ ਅਖਤਿਆਰੀ ਫੰਡ ਦਾ ਹਿੱਸਾ ਪਾਣੀ ਵਾਲੀਆਂ ਟੈਂਕੀਆਂ ਦੇਣ ਤੇ ਉੱਤੇ ਖਰਚ ਕੀਤਾ ਹੈ, ਜਿਹੜਾ ਕਿ 7 ਕਰੋੜ 50 ਲੱਖ ਰੁਪਏ, ਕਰੀਬ 7.5 ਕਰੋੜ ਰੁਪਏ ਦੀਆਂ ਤੇ ਉਹਨਾਂ ਨੇ ਪਿੰਡਾਂ ਦੇ ਵਿੱਚ ਪਾਣੀ ਵਾਲੀਆਂ ਟੈਂਕੀਆਂ ਤੇ ਹੀ ਖਰਚ ਕੀਤੇ ਨੇ। ਇੰਨੀ ਰਕਮ ਖਰਚ ਕਰਕੇ ਉਹਨਾਂ ਨੇ ਪੰਜਾਬ ਦੇ 14 ਜ਼ਿਲ੍ਹਿਆਂ ਨੂੰ 215 ਪਾਣੀ ਵਾਲੀਆਂ ਟੈਂਕੀਆਂ ਵੰਡੀਆਂ ਹਨ। ਇਸ ਮਸਲੇ ਦੇ ਵਿੱਚ ਬਾਬਾ ਬਲਬੀਰ ਸਿੰਘ ਸੀਚੇਵਾਲ ਹੋਣਾ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਨੇ ਜਿਹੜੇ ਫੰਡ ਵਰਤੇ ਨੇ, ਕਿੱਥੇ ਕਿੱਥੇ ਵਰਤੇ, ਉਹ ਵੀ ਜਾਣਕਾਰੀ ਦਿੱਤੀ ਆ।
ਕਈ ਮੈਂਬਰਾਂ ਨੇ ਜਿਹੜਾ ਹੈਗਾ ਖਰਚਾ ਨਹੀਂ ਕੀਤਾ, ਪਰ ਸਾਡੇ ਕੋਲ ਤਾਂ ਜਿੰਨੇ ਪੈਸੇ ਆਏ 14 ਕਰੋੜ 72 ਲੱਖ, ਇਹਦੇ ਚੋਂ 13 ਕਰੋੜ 41 ਲੱਖ ਅਸੀਂ ਰਿਲੀਜ਼ ਕਰ ਚੁੱਕੇ ਹਾਂ।
50 ਲੱਖ ਉਹਨੇ ਰੁਪਈਆ ਜਿਹੜਾ ਹੈਗਾ ਆ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਸੀਗੇ ਉਹਨਾਂ ਨੂੰ ਪਾਣੀ ਵਾਲੀਆਂ ਟੈਂਕੀਆਂ, ਉਹਨਾਂ ਨੂੰ ਜਿਹੜਾ ਹੈ ਕਿਸ਼ਤੀਆਂ ਤੇ ਹੋਰ ਜਿਹੜੇ ਹੈਗੇ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕੀਤੀ ਜਾਵੇ। ਸੋ ਇਹ ਅਸੀਂ ਹੁਣ ਤੱਕ ਜਿੰਨੇ ਵੀ ਸਾਡੇ ਕੋਲ ਪੈਸੇ ਆਏ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹਨੂੰ ਉਹਨਾਂ ਕੰਮਾਂ 'ਤੇ ਖਰਚ ਕੀਤਾ ਜਾਵੇ ਜਿਹੜੇ ਸਮਾਜ ਲਈ ਅਤੀ ਜ਼ਰੂਰੀ ਹੈ। ਉਹਦੇ ਵਿੱਚ ਖਾਸ ਕਰਕੇ ਪਿੰਡਾਂ ਦੇ ਵਿੱਚ ਆਮ ਜ਼ਰੂਰਤ ਰਹਿੰਦੀ ਪਾਣੀ ਵਾਲੀਆਂ ਟੈਂਕੀਆਂ ਦੀ। 2019 ਦੇ ਵਿੱਚ ਵੀ ਦੇਖਿਆ ਹੜ੍ਹ ਆਇਆ ਤੇ ਉਸ ਵੇਲੇ ਪਾਣੀ ਦੀ ਬੜੀ ਵੱਡੀ ਸਮੱਸਿਆ ਸੀ, ਤੇ ਜਿਹਦੇ ਨਾਲ ਜੇ ਪਾਣੀ ਟੈਂਕੀਆਂ ਸੀਗੀਆਂ ਵੀ ਤਾਂ ਉਹ ਵੀ ਲੋਹੇ ਦੀਆਂ ਟੈਂਕੀਆਂ ਸੀ, ਉਹ ਗਲੀਆਂ ਹੁੰਦੀਆਂ, ਜਗਾਲ ਲੱਗ ਜਾਂਦਾ ਅੰਦਰੋਂ, ਪੀਣ ਯੋਗ ਨਹੀਂ ਰਹਿੰਦਾ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਬਹੁਤ ਵਧੀਆ ਸਟੀਲ ਦੀਆਂ ਟੈਂਕੀਆਂ ਜਿਹੜੀਆਂ ਹੈਗੀਆਂ ਉਹ ਪਿੰਡਾਂ ਨੂੰ ਦਿੱਤੀਆਂ ਜਾਣ। ਉਹਦੇ ਨਾਲ ਪਾਣੀ ਪਾਉਣ ਵਾਸਤੇ, ਪਿੰਡਾਂ ਵਿੱਚ ਪਲਾਂਟੇਸ਼ਨ ਕਰਨ ਵਾਸਤੇ, ਕੋਈ ਫੰਕਸ਼ਨ ਹੋਵੇ, ਖਾਸ ਕਰਕੇ ਐਸਸੀ ਭਾਈਚਾਰੇ ਲਈ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਜਿੱਥੇ ਵਾਲੇ ਸਾਧਨ ਨਹੀਂ ਹੁੰਦੇ, ਕੋਈ ਵੀ ਫੰਕਸ਼ਨ ਹੋਵੇ ਪਾਣੀ ਛਿੜਕਣ ਤੋਂ ਸ਼ੁਰੂ ਹੋ ਕੇ ਪਾਣੀ ਪਿਆਉਣ ਤੱਕ, ਅਖੀਰ ਤੱਕ ਜਿਹੜੀ ਹੈਗੀ ਆ ਪਾਣੀ ਦੀ ਲੋੜ ਪੈਂਦੀ ਹੈ। ਸੋ ਉਹਦੇ ਵਾਸਤੇ ਅਸੀਂ ਤਕਰੀਬਨ 215 ਟੈਂਕੀਆਂ ਅਸੀਂ ਵੱਖ-ਵੱਖ ਪਿੰਡਾਂ ਨੂੰ ਦੇ ਚੁੱਕੇ ਹਾਂ। ਦੂਸਰਾ, ਪਿੰਡਾਂ ਦੇ ਵਿੱਚ ਜਿਹੜੀ ਸਮੱਸਿਆ ਹੈ, ਜਿਹੜੀ ਪਿੰਡਾਂ ਵਿੱਚ ਹੁਣ ਬਣ ਜਾਂਦੀਆਂ ਹੈਗੀਆਂ ਗਰਕਣੀਆਂ ਜਿਹੀਆਂ, ਜਿਨ੍ਹਾਂ ਨੂੰ ਸਾਫ਼ ਕਰਨ ਵਾਸਤੇ ਵੈਕੂਮ ਪੰਪਾਂ ਦੀ ਲੋੜ, ਉਹਨਾਂ 'ਤੇ ਅਸੀਂ ਪੈਸਾ ਖਰਚਿਆ। ਪਵਿੱਤਰ ਚਿੱਟੀ ਵੇਈਂ ਦੇ ਵਿੱਚ 1 ਕਰੋੜ 19 ਲੱਖ ਦਾ ਜਿਹੜਾ ਉਹ ਪਾਣੀ ਛੱਡਣ ਵਾਲਾ ਪ੍ਰੋਜੈਕਟ ਸੀ, ਉਹਦੇ ਉੱਤੇ ਖਰਚ ਕੀਤੇ। ਫਿਰ ਖੇਡਾਂ ਦੇ ਉੱਤੇ ਪਿੰਡ ਵਿੱਚ ਐਸਟ੍ਰੋ ਟਰਫ, ਸਕੂਲਾਂ ਦੇ ਵਾਸਤੇ ਜਿਹੜੀ ਹੈਗੀ ਆ, ਹਸਪਤਾਲਾਂ ਵਾਸਤੇ ਜਿੱਦਾਂ 16 ਲੱਖ ਰੁਪਈਆ ਕਪੂਰਥਲੇ ਹਸਪਤਾਲ ਨੂੰ ਇੱਕ ਐਕਸਰੇ ਜਿਹੜੀ ਹੈ ਡਿਜੀਟਲ ਲੈ ਕੇ ਦਿੱਤਾ ਉਹ ਮਸ਼ੀਨ। ਇਸੇ ਤਰ੍ਹਾਂ ਹੀ ਸੁਲਤਾਨਪੁਰ ਨੂੰ ਇੱਕ ਲੈ ਕੇ ਦਿੱਤੀ ਆਪਣੀ ਐਂਬੂਲੈਂਸ, ਕੁਛ ਸਮਾਨ ਜਿਹੜਾ ਹੈਗਾ ਉੱਥੇ ਹਸਪਤਾਲ ਦੀ ਵਰਤੋਂ ਦਾ ਸੀ, ਜੋ ਕਹਿੰਦੇ ਸੀ ਡਾਕਟਰ ਸਾਹਿਬਾਨ। ਇਸੇ ਤਰ੍ਹਾਂ ਇੱਕ ਲਾਇਬ੍ਰੇਰੀ ਸੀਗੀ, ਪੁਰਾਣੀ ਡਿਸਪੈਂਸਰੀ ਸੀ ਆਯੁਰਵੈਦਿਕ, ਜਿਹੜੀ ਬਿਲਕੁਲ ਟੁੱਟ ਚੁੱਕੀ ਸੀ, ਉਹਨੂੰ ਦੁਬਾਰਾ ਕੀਤਾ। ਹੋਰ ਵੀ ਜਿੱਥੇ ਕੋਸ਼ਿਸ਼ ਸਾਡੀ ਹੁੰਦੀ ਹੈ ਕਿ ਉਹ ਪੁਆਇੰਟ ਦੇਖੇ ਜਾਣ ਜਿੱਥੇ ਸਾਡੇ ਇਹ ਪੈਸਾ ਖਰਚ ਹੋਵੇ, ਜੇ ਖਾਸ ਕਰਕੇ ਲੋਕਾਂ ਦੀ ਵਰਤੋਂ ਵਿੱਚ ਆਵੇ। ਅਸੀਂ ਇਹ ਲਗਾਤਾਰ ਆਪਣੀ ਗ੍ਰਾਂਟ ਜਿਹੜੀ ਹੈਗੀ ਆ ਸਾਲ ਪੂਰਾ ਹੋਣ ਤੋਂ ਪਹਿਲਾਂ ਅਸੀਂ ਖਰਚ ਦਿੰਦੇ ਹਾਂ। ਸਾਡੀ ਕਦੇ ਵੀ ਕੋਈ ਗ੍ਰਾਂਟ ਦੂਜੇ ਸਾਲ ਦੇ ਵਿੱਚ ਗਈ ਨਹੀਂ। ਅਸੀਂ ਆਪਣਾ ਪੈਸਾ ਜਿੰਨਾ ਹੈ, ਕਿਉਂਕਿ ਅਗਲੇ ਸਾਲ ਫਿਰ ਉਹ ਗ੍ਰਾਂਟ ਨਵੀਂ ਜਿਹੜੀ ਮਿਲ ਜਾਂਦੀ ਹੈ, ਪਿਛਲੇ ਰੱਖਣ ਦਾ ਤਾਂ ਕੋਈ ਅਰਥ ਹੀ ਨਹੀਂ।
ਬਾਬਾ ਜੀ, ਕਿਤੇ ਨਾ ਕਿਤੇ ਇਹ ਲੱਗਦਾ ਨਹੀਂ ਕਿ ਪੰਜਾਬ ਦੇ ਨਾਲ ਧੱਕਾ ਹੈ, ਕਿਉਂਕਿ ਪੰਜਾਬ ਦੇ ਹਿੱਸੇ ਆਇਆ ਪੈਸਾ ਉਹਦੀ ਵਰਤੋਂ ਨਾ ਕਰਨਾ ਕਿਤੇ ਨਾ ਕਿਤੇ ਇਹ ਲੱਗਦਾ ਨਹੀਂ ਕਿ ਨਲਾਇਕੀ ਹੈ ਇਹਨਾਂ ਰਾਜ ਸਭਾ ਮੈਂਬਰਾਂ ਦੇ ਜਿਹੜੇ ਇਹ ਲੋਕਾਂ ਦੀ ਨੁਮਾਇੰਦਗੀ ਢੰਗ ਸਿਰ ਨਹੀਂ ਕਰ ਰਹੇ?
ਅਸੀਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਕੀ ਕਾਰਨ ਆ ਕਿ ਉਹਨਾਂ ਨੇ ਕਿਉਂ ਨਹੀਂ ਖਰਚ ਕੀਤਾ। ਇਹ ਤਾਂ ਉਹਨਾਂ ਜ਼ਿਆਦਾ ਦੱਸ ਸਕਣਗੇ, ਅਸੀਂ ਉਹਦੇ ਉੱਤੇ ਕੁਛ ਨਹੀਂ ਕਹਿਣਾ ਚਾਹੁੰਦੇ। ਪਰ ਉਹ ਹੁਣ ਵੀ ਜਿਹੜੀ ਹੈਗੀ ਆ ਬਹੁਤ ਵੱਡੀ ਲੋੜ ਆ, ਹੜ੍ਹ ਆਏ ਆ, ਇੱਥੇ ਬਹੁਤ ਪੈਸੇ ਦੀ ਲੋੜ ਆ, ਸੋ ਇਹ ਪੈਸਾ ਖਰਚਿਆ ਜਾ ਸਕਦਾ। ਸਰਕਾਰ ਨੇ ਵੀ ਬੇਨਤੀ ਕੀਤੀ ਹੈ, ਅਸੀਂ ਵੀ 50 ਲੱਖ ਤਾਂ ਹੁਣੇ ਖਰਚ ਦਿੱਤਾ ਤੇ ਖਰਚ ਦੇਣਾ ਚਾਹੀਦਾ ਤਾਂ ਕਿ ਨਵੀਂ ਗ੍ਰਾਂਟ ਆਉਣ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਜਿਹੜੇ ਪੈਸੇ ਆ ਲੋਕਾਂ ਦੇ ਜਿਹੜੇ ਹੈ ਕੰਮ ਵਾਸਤੇ ਵਰਤੇ ਜਾਣ, ਲੋਕਾਂ ਨੂੰ ਇਹਦਾ ਫਾਇਦਾ ਹੋਊਗਾ।
ਹੋਰ ਕੀ ਬਾਬਾ ਜੀ, ਫਿਊਚਰ ਪਲਾਨ ਕੀ ਕਰਨ ਜਾ ਰਹੇ ਹੋ ਆਪਣੇ
ਫਿਊਚਰ ਇਹੀ ਹੈ ਕਿ ਜਿਹੜੀਆਂ ਜਿੱਥੇ ਜਿੱਥੇ ਵੀ ਸਮਾਜ ਵਿਚਰਦੇ ਆ, ਜਿਹੜੀ ਜਿਹੜੀ ਚੀਜ਼ ਦੀ ਆ ਅਸੀਂ ਆਪਣੀ ਇਹ ਸਮਝਦੇ ਹਾਂ ਕਿ ਇਹਦੀ ਖਾਸ ਲੋੜ ਆ, ਜਾਂ ਕਿਸੇ ਪਿੰਡ ਨੂੰ ਲੋੜ ਆ, ਜਾਂ ਕਿਸੇ ਹਸਪਤਾਲ ਨੂੰ ਲੋੜ ਆ, ਜਾਂ ਕਿਸੇ ਹੋਰ ਐਨਵਾਇਰਮੈਂਟ ਦੇ ਕਾਰਜ ਵਾਸਤੇ, ਅਸੀਂ ਲੋੜ ਅਨੁਸਾਰ ਉਹਨਾਂ ਨੂੰ ਇੱਦਾਂ ਹੀ ਖਰਚਦੇ ਰਹਾਂਗੇ।
ਤੁਸੀਂ ਖੁਦ ਸੁਣਿਆ, ਬਾਬਾ ਬਲਬੀਰ ਸਿੰਘ ਸੀਚੇਵਾਲ ਹੋਣਾਂ ਨੇ ਜਾਣਕਾਰੀ ਦਿੱਤੀ ਹੈ। ਪਰ ਸਵਾਲ ਹੈ ਕਿ ਜਿਹੜੇ ਬਾਕੀ ਰਾਜ ਸਭਾ ਮੈਂਬਰ ਨੇ ਜੋ aam aadmi party ਤੋਂ ਚੁਣੇ ਗਏ ਨੇ, ਜੋ ਚਾਹੇ ਪੰਜਾਬੀ ਸੀ, ਚਾਹੇ ਗੈਰ ਪੰਜਾਬੀ ਸੀ, ਚਾਹੇ ਪਾਰਟੀ ਦੇ ਸੀ, ਚਾਹੇ ਅਰਬਾਂਪਤੀ ਸੀ, ਆਖਰ ਉਹ ਪੰਜਾਬ ਦੇ ਵਿੱਚ ਜਿਹੜੇ ਅਖਤਿਆਰੀ ਫੰਡ ਕੋਟਾ ਮਿਲਿਆ ਉਹ ਕਿਉਂ ਨਹੀਂ ਖਰਚ ਕਰ ਸਕੇ? ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.